ਤਾਸੁਰ ਗੁਰਦੁਆਰਾ ਟਾਲੀ ਸਾਹਿਬ ਤਨਤਨ ਬਾਬਾ ਸ਼੍ਰੀ ਚੰਦ ਜੀ ਨੇ ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਦੱਸਿਆ ਟਾਲੀ ਦੀ ਦਾਤਨ ਵੱਡੀ ਸੀ ਜੋ ਇਸ ਵਕਤ ਵੱਡੇ ਤਰਕਦਾਰ ਰੂਪ ਧਾਰਨ ਕਰ ਲਿਆ ਅਤੇ ਕੁਝ ਸਮਾਂ ਪਹਿਲਾਂ ਇੱਥੇ ਰਾਵੀ ਦਰਿਆ ਵਗਦਾ ਸੀ ਅਤੇ ਬਜ਼ੁਰਗਾਂ ਨੇ ਆ ਕੇ ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ ਵਿੱਚ ਆ ਕੇ ਬੇਨਤੀ ਕੀਤੀ ਕਿ ਬਾਬਾ ਜੀ ਸਰਾਵੀ ਦਰਿਆ ਨੂੰ ਬੇਨਤੀ ਕਰੋ ਕਿ ਇਸ ਤੋਂ ਦੂਰ ਵਗੇ ਸਾਡੀਆਂ ਜਿਹੜੀਆਂ ਫਸਲਾਂ ਨੇ ਉਹ ਬਚ ਸਕਣ ਤਾਂ ਜੋ ਸਾਡੇ ਘਰਾਂ ਦਾ ਗੁਜ਼ਾਰਾ ਹੋ ਸਕੇ ਅਤੇ ਬਾਬਾ ਜੀ ਦੇ ਪਾਸੋਂ ਰਾਵੀ ਦਰਿਆ ਨੂੰ ਬੇਨਤੀ ਕੀਤੀ ਤਾਂ ਰਾਵੀ ਦਰਿਆ ਅੱਜ ਵੀ 4-5 ਕਿਲੋਮੀਟਰ ਦੂਰ ਵਗਦਾ ਹੈ ਸੋ ਅਸੀਂ ਕੀ ਨਾ ਤਾਂ ਦਾਤਮਾਲਾ ਪ੍ਰੀਤ ਸਿੰਘ ਜੀ ਨੂੰ ਅੱਜ ਜਿਸੀ ਪਹੁੰਚਿਆ ਜਿਹੜਾ ਗਦਾਸਪੁਰ ਦੇ ਗੁਰਦੁਆਰਾ ਤਾਂ ਤਾਂ ਬਾਬਾ ਸ਼੍ਰੀ ਚੰਦ ਜੀ ਟਾਲੀ ਪ੍ਰਜਾਪਤ ਕਲੀ ਸਾਹਿਬ ਸੋ ਸਾਡੇ ਨਾਲ ਇੱਕ ਗੁਰਦੁਆਰਾ ਸਾਹਿਬ ਦੇ ਅਡਜੰਟੇ ਮੌਜੂਦ ਨੇ ਸੋ ਉਹਨਾਂ ਨਾਲ ਗੱਲਬਾਤ ਕਰਕੇ ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਸੰਤਨ ਜਾਣ ਤੋਂ ਅਬ ਵੀ ਦੇਖਣ ਵਾਈ ਗੁਰੂ ਜੀ ਕਾ ਖਾਲਸਾ ਵਾਈ ਗੁਰੂ ਜੀ ਕੀ ਫਤਿਹ ਕੇ ਪਾ ਮਨਸਤਾਨ ਜ਼ਾਹਰ ਪੀਰ ਜਗਤ ਗੁਰੂ ਬਾਬਾ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਵੱਡੇ ਸਰਬਜਾਤੇ ਬ੍ਰਾਹਮੀ ਗਿਆਨੀ ਬਾਬਾ ਸ਼੍ਰੀ ਕਮਜੀਦਾ ਹੈ ਜੀ ਜਦੋਂ ਇਤਿਹਾਸ ਨੂੰ ਪੜਦੇ ਹਾਂ ਤਾਂ ਜ਼ਿਕਰ ਮਿਲਦਾ ਹੈ ਕਿ ਜਦੋਂ ਬਾਬਾ ਸ਼੍ਰੀਚੰਦ ਸਾਹਿਬ ਬਾੜਸਰ ਦੀ ਧਰਤੀ ਤੋਂ ਆਪਣੇ ਨਾਲ ਕੇ ਪਿੰਡ ਪੱਖ ਹੋ ਕੇ ਰੁਣਾਵੇ ਜਾਂਦੇ ਸਨ ਤੇ ਇਸ ਪਾਵਨਸਥਾਨ ਦੇ ਇੱਕ ਰਾਤ ਠਹਿਰੇ ਸਨ ਉਸ ਵੇਲੇ ਅਮਰਤ ਵੇਲੇ ਬਾਬਾ ਜੀ ਨੇ ਦਾਨ ਕਰਨ ਕਰਕੇ ਇਸ ਪਾਵਨਸਥਾਨ ਤੇ ਦਾਨਨ ਗੱਡੀ ਸੀ ਜਿਸ ਤੋਂ ਇਸ ਪਾਵਨਸਥਾਨ ਦਾ ਨਾਮ ਗੁਰਦੁਆਰਾ ਟਾਲੀ ਸਾਹਿਬ ਪਿਆ ਅਤੇ ਬੇਅੰਤ ਸੰਤਾਂ ਹਰ ਰੋਜ਼ ਨਤਮਸਤ ਹੋਉਂਦੀਆਂ ਹਨ ਅਰਦਾਸਾਂ ਬੇਨਤੀਆਂ ਕਰਦੇ ਹਨ ਇੱਕ ਮਹੀਨੇ ਵਿੱਚ ਬੇਅੰਤ ਸ਼੍ਰੀ ਅਖੰਡ ਪਾਤਸ਼ਾਹਬ ਹੁੰਦੇ ਹਨ ਔਰ ਸੰਗਤਾਂ ਮਨੋ ਤਲੋਂ ਕਰ ਕੇ ਸੇਵਾ ਕਰਦੀਆਂ ਹਨ ਔਰ ਬਜ਼ੁਰਗਾਂ ਦਾ ਕਹਿਣਾ ਕਿ ਇੱਥੇ ਇੱਕ ਰਾਵੀ ਦਰਿਆ ਵਗਿਆ ਸੀ ਕਾਫੀ ਸਮਾਂ ਪਹਿਲਾਂ ਪਰ ਬਹੁਤ ਲੋਕਾਂ ਦਾ ਨੁਕਸਾਨ ਹੋਇਆ ਸੀ ਪਰ ਬਾਬਾ ਸ਼੍ਰੀ ਚੰਜੀ ਦੇ ਚਰਨਾਂ ਵਿੱਚ ਲੋਕਾਂ ਨੇ ਅਰਦਾਸ ਬੇਨਤੀ ਕੀਤੀ ਬਾਬਾ ਜੀ ਸਾਡੀਆਂ ਫਸਲਾਂ ਮਾਰ ਰਹੀਆਂ ਜਾਂਦੀਆਂ ਹਨ ਇਸ ਰਾਵੀ ਦਰਿਆ ਨੂੰ ਬੇਨਤੀ ਕਰੋ ਕਿ ਇਸ ਤੋਂ ਦੂਰ ਵਗ ਬਵੇ ਔਰ ਬਾਬਾ ਜੀ ਨੇ ਬੇਨਤੀ ਕੀਤੀ ਸੀ ਅੱਜ ਵੀ ਸਾਨੂੰ ਜ਼ਿਕਰ ਮਿਲਦਾ ਕਿ ਇਹ ਦਰਿਆ ਜਿਹੜਾ 4 ਕਿਲੋਮੀਟਰ ਦੂਰ ਹੈ ਹੁਣ ਔਰ ਵਿਅੰਦ ਸੰਗ ਦਾ ਸਥਾਨ ਤੇ ਆਣ ਕੇ ਗੁਰੂ ਚਰਨਾਂ ਵਿੱਚ ਨੰਸ ਹੋ ਕੇ ਆਪਣੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਦੀਆਂ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਹ ਸਾਨੂੰ ਇਸ ਗੁਰਦਵਾਰੇ ਦੇ ਅੱਗੇ ਆਂਤੀ ਜਿਨ੍ਹਾਂ ਨੇ ਸਾਰੀ ਗੱਲਬਾਤ ਸੰਤੋ ਇਸ ਗੁਰਦਵਾਰੇ ਸਾਹਿਬ ਦੇ ਅੱਗੇ ਆ ਕੇ ਸਮਾਹ ਤੁਹਾਡਾ ਆਪਣਾ ਲੱਖਾਂ ਵਿੱਚ ਖੁਸ਼ੀ